ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਿਹੜੀ ਅਹਿਮ ਜਾਣਕਾਰੀ ਇਕੱਤਰ ਕਰਨ ਪਹੁੰਚੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੌਣੀ ਦੇ ਵਿੱਚ HMR nursery ਤੇ ਆਏ ਹੋਏ ਆ ਤੇ ਅੱਜ ਤੁਹਾਨੂੰ ਅਸੀਂ ਅਗਸਤ ਤੇ ਸਤੰਬਰ ਮਹੀਨੇ ਦੇ ਵਿੱਚ ਲੱਗਣ ਵਾਲੇ ਫਲਦਾਰ ਬੂਟੇ ਕਿਹੜੇ ਆ, ਉਹਨਾਂ ਬਾਰੇ ਦੱਸਣਾ, ਉਹਨਾਂ ਦਾ ਰੇਟ ਵੀ ਤੁਹਾਨੂੰ ਨਾਲ ਨਾਲ ਦੱਸਾਂਗੇ। ਸਾਡੇ ਨਾਲ HMR nursery ਚਲਾਉਣ ਵਾਲੇ ਸਾਡੇ ਨੌਜਵਾਨ ਕਿਸਾਨ ਭਰਾ ਹੁਕਮਰਾਜ ਸਿੰਘ ਨਾਲ ਆ ਸਾਡੇ, ਇਹ ਸਾਰੀ ਜਾਣਕਾਰੀ ਸਾਨੂੰ ਦੇਣਗੇ। ਤਾਂ ਬਾਈ ਜੀ, ਫਲਦਾਰ ਬੂਟੇ ਘਰਾਂ ਦੇ ਵਿੱਚ ਸਾਡੇ ਕਿਸਾਨ ਭਰਾ ਬਾਗਬਾਨੀ ਦੇ ਨਾਲ ਜੁੜੇ ਹੋਏ ਆ ਜਿਹੜੇ, ਤੇ ਹੁਣ ਤਾਂ ਇਹ ਰੁਝਾਨ ਬਣ ਗਿਆ ਵੀ ਹਰ ਘਰ ਜਿਹੜਾ ਉਹ ਚਾਹੁੰਦਾ ਵੀ ਫਲਦਾਰ ਬੂਟਾ ਘਰੇ ਲਾਇਆ ਜਾਵੇ। ਤਾਂ ਬਾਈ ਜੀ, ਆਪਾਂ ਅਗਸਤ ਸਤੰਬਰ ਮਹੀਨੇ ਦੇ ਵਿੱਚ ਕਿਹੜੇ ਫਲਦਾਰ ਬੂਟੇ ਜਿਹੜੇ ਉਹ ਘਰਾਂ ਦੇ ਵਿੱਚ ਲਵਾ ਸਕਦੇ ਆ, ਇਹ ਦੱਸੋ, ਤੇ ਨਾਲ ਨਾਲ ਆਪਾਂ ਬੂਟਿਆਂ ਦੇ ਦਰਸ਼ਨ ਵੀ ਕਰਾ ਦਈਏ ਤੇ ਰੇਟ ਵੀ ਦੱਸ ਦਈਏ।
ਜਿਹੜਾ ਇਹ ਮਹੀਨਾ ਹੁੰਦਾ, ਇਹਨਾਂ ਦੇ ਵਿੱਚ ਆਪਾਂ ਜੇ ਫਲਦਾਰ ਬੂਟਿਆਂ ਦੇ ਲਾਉਣ ਦੀ ਗੱਲਬਾਤ ਕਰੀਏ ਤਾਂ ਆਪਾਂ ਜਿਹੜੇ ਥੈਲੀ ਦੇ ਵਿੱਚ ਬੂਟਾ ਹੁੰਦਾ, ਕੋਈ ਵੀ ਬੂਟਾ, ਉਹ ਆਪਾਂ ਸਾਰੇ ਲਾ ਸਕਦੇ ਹਾਂ। ਬਾਕੀ ਰਹੀ ਗੱਲ ਬਈ ਤੁਸੀਂ ਸਾਡੇ ਕੋਲੋਂ ਕਿਉਂ ਲੈਣ ਆਓ ਬੂਟੇ, ਵੀ ਉਹ ਤੁਹਾਨੂੰ ਦੱਸਦੇ ਹਾਂ ਵੀ ਕਿਉਂ ਲੈਣ ਆਓ। ਉਹਦਾ ਕਾਰਨ ਕੀ ਆ ਵੀ ਇਕੱਲਾ ਅਸੀਂ ਫਲਦਾਰ ਬੂਟਿਆਂ ਦਾ ਕੰਮ ਨਹੀਂ ਕਰਦੇ ਵੀ ਆਪਾਂ ਇਹ ਸੇਲ ਕਰਦੇ ਹਾਂ। ਤੁਸੀਂ ਪਹਿਲਾਂ ਵੀ ਵੀਡੀਓ ਸਾਡੀਆਂ ਦੇਖੀਆਂ ਹੋਣਗੀਆਂ ਜਾਂ ਸਾਡੇ ਚੈਨਲ ਚੰਗੀ ਸੋਚ ਚੰਗੀ ਖੇਤੀ ਤੇ ਦੇਖੀਆਂ ਹੋਣਗੀਆਂ। ਅਸੀਂ ਨਾਲ ਸਬਜ਼ੀਆਂ ਦਾ ਪਨੀਰੀਆਂ ਦਾ ਕੰਮ ਕਰਦੇ ਹਾਂ। ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਗਾ। ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ, ਪਿੱਛੇ ਗੋਭੀ ਦੀਆਂ ਪਨੀਰੀਆਂ ਜਾਂ ਪਿਆਜ਼ ਦੀਆਂ ਪਨੀਰੀਆਂ ਦਾ ਵੱਡੇ ਪੱਧਰ ਤੇ ਲੱਖਾਂ ਬੂਟਾ ਅਸੀਂ ਗੋਭੀ ਦਾ ਤਿਆਰ ਕਰਦੇ ਹਾਂ ਤੇ ਇਸ ਵਾਰ 6 ਕਿੱਲੇ ਅਸੀਂ ਪਿਆਜ਼ ਦੀ ਪਨੀਰੀ ਵੀ ਜਿਹੜੀ ਬੀਜਾਂਗੇ। ਤੇ ਵੱਡੀ ਪੱਧਰ ਤੇ ਕੰਮ ਕਰਦੇ ਹਾਂ। ਤੇ ਇਹ ਫਲਦਾਰ ਬੂਟਿਆਂ ਦਾ ਵੀ ਆਪਾਂ ਜਿਹੜੇ ਬੂਟੇ ਆਪਣੇ ਇਹ ਜਾਇਜ਼ ਰੇਟ ਤੇ ਆਪਾਂ ਦੇ ਰਹੇ ਹਾਂ। ਤੇ ਤੁਸੀਂ ਇਹਨੂੰ ਪਹਿਲਾਂ ਦੇਖਿਆ ਹੀ ਹੋਊਗਾ ਆਪਣੇ ਕੋਲ ਵੀ ਦੂਰ ਦੂਰ ਤੋਂ ਜਿਹੜੇ ਕਿਸਾਨ ਭਰਾ ਆ ਕੇ ਲੈ ਕੇ ਜਾਂਦੇ ਆ ਫਲਦਾਰ ਬੂਟੇ। ਤੇ ਆਪਣੇ ਫਲਦਾਰ ਬੂਟਿਆਂ ਦੀ ਕੁਆਲਿਟੀ ਦੀ ਫੁੱਲ ਗਰੰਟੀ ਹੁੰਦੀ ਆ ਵੀ ਹਰੇਕ ਬੂਟੇ ਨੂੰ ਫਲ ਆਊਗਾ ਜਿਹੜਾ ਤੁਸੀਂ ਲੈ ਕੇ ਜਾਓਗੇ। ਆਪਾਂ ਸੁੱਕਣ ਦੀ ਗਰੰਟੀ ਨਹੀਂ ਦਿੰਦੇ ਕਿਉਂਕਿ ਰੇਟ ਆਪਣਾ ਬਹੁਤ ਜਾਇਜ਼ ਆ। ਤੇ ਫਲ ਦੀ ਗਰੰਟੀ ਹਰੇਕ ਦੀ ਹੁੰਦੀ ਆ ਵੀ ਕੋਈ ਵੀ ਬੂਟਾ ਸਾਡੇ ਕੋਲੋਂ ਤੁਸੀਂ ਲੈ ਜਾਓ, ਉਹਨੂੰ ਫਲ 100% ਆਊਗਾ। ਤੇ ਬਾਕੀ ਵੈਰਾਈਟੀ ਦੀ ਸਾਡੀ ਫੁੱਲ ਗਰੰਟੀ ਹੋਊਗੀ ਤੇ ਰੇਟ ਵੀ ਸਾਡਾ ਜਾਇਜ਼ ਹੈਗਾ। ਬਾਕੀ ਜਿਹੜੀ ਤੁਹਾਨੂੰ ਨਾਲ ਨਾਲ ਅਸੀਂ ਦਿਖਾ ਵੀ ਦਿੰਦੇ ਆ ਵੀ ਜਿਹੜੇ ਜਿਹੜੇ ਫਲਦਾਰ ਬੂਟੇ ਆਪਣੇ ਕੋਲ ਹੈਗੇ ਆ। ਬਾਕੀ ਤਕਰੀਬਨ ਸਾਡੇ ਕੋਲ ਬਾਈ ਉਹ ਫਲਦਾਰ ਬੂਟੇ ਹੈਗੇ ਆ ਜਿਹੜੇ ਆਪਣੇ ਪੰਜਾਬ ਦੇ ਮੌਸਮ ਵਿੱਚ ਵਧੀਆ ਹੋ ਜਾਂਦੇ ਆ। ਜਿੰਨੇ ਵੀ ਪੰਜਾਬ ਦੇ ਵਿੱਚ ਅੰਬਾਂ ਦੀਆਂ ਵੈਰਾਈਟੀਆਂ ਜਿੰਨੀਆਂ ਹੁੰਦੀਆਂ ਗਾ, ਵਧੀਆ ਵੈਰਾਈਟੀਆਂ, ਉਹ ਆਪਣੇ ਕੋਲ ਸਾਰੀਆਂ ਉਪਲਬਧ ਆ। ਜਿਵੇਂ ਆ ਤੁਸੀਂ ਚੀਕੂ ਦਾ ਬੂਟਾ ਦੇਖ ਰਹੇ ਹੋ, ਇਹ ਵੱਡੀ ਹਾਈਟ ਵਾਲਾ ਬੂਟਾ ਗਾ। ਜੇ ਇਹਦੇ ਵਿੱਚ ਤੁਸੀਂ ਛੋਟਾ ਬੂਟਾ ਦੇਖਣਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਇਹ ਵਾਲਾ ਚੀਕੂ ਦਾ ਬੂਟਾ ਤੁਸੀਂ ਦੇਖ ਰਹੇ ਹੋ, ਇਹ ਦੂਜੇ ਛੋਟੀ ਹਾਈਟ ਵਾਲਾ ਬੂਟਾ ਲੈਣਾ, ਉਹ ਐਡੀ ਕੁ ਹਾਈਟ ਹੋ ਗਈ ਉਹਦੀ, ਉਹ 150 ਰੁਪਏ ਦਾ, ਇਹ 300 ਰੁਪਏ ਦਾ ਬੂਟਾ ਹੋਊਗਾ। ਤੇ ਇਹਨੂੰ ਦੇਖ ਲਓ ਤੁਸੀਂ, ਛੋਟਾ ਛੋਟਾ ਫਲ ਆਇਆ ਤੇ ਫਲ ਇਹਨੂੰ ਆ ਵੀ ਰਿਹਾ। ਇਹ ਤੋਂ ਬਾਅਦ ਇਹਦੇ ਵਿੱਚ ਹੀ ਤੁਹਾਨੂੰ 500 ਰੁਪਏ ਦਾ ਬੂਟਾ ਵੀ ਮਿਲ ਜੂਗਾ। ਉਸ ਤੋਂ ਬਾਅਦ ਆਹ ਪਿੱਛੇ ਜਿਹੜਾ ਬੂਟਾ ਪਿਆ, ਇਹ 800 ਰੁਪਏ ਦਾ ਵੱਡੀ ਹਾਈਟ ਵਾਲਾ ਬੂਟਾ ਮਿਲ ਜੂਗਾ। ਇਸ ਤੋਂ ਬਾਅਦ ਜੇ ਤੁਸੀਂ ਲੈ ਕੇ ਆਣਾ 1600, 1800 ਆਪਣੇ ਕੋਲੇ ਚੀਕੂ ਦੇ ਵਿੱਚ ਜਿਹੜਾ ਬੂਟਾ ਮਿਲ ਜੂਗਾ। ਤੇ ਬਾਕੀ ਹੁਣ ਰਹੀ ਗੱਲ ਅੰਬਾਂ ਦੇ ਵਿੱਚ, ਆਪਣੇ ਕੋਲੇ ਅਮਰਪਾਲੀ, ਅਲਫਾਂਸੋ, ਸਵਰਨਰੇਖਾ, ਥਾਈ, ਲੰਗੜਾ, ਦਸਹਿਰੀ, ਚੌਸਾ, ਕੇਸਰ, ਮੀਆਂਜ਼ਾਕੀ, ਇਹ ਸਾਰੇ ਅੰਬ ਆਪਣੇ ਕੋਲ ਮਿਲ ਜਾਣਗੇ। ਇਹਨਾਂ ਦਾ ਰੇਟ ਆ ਜਿਹੜਾ ਅੰਬਾਂ ਦਾ, ਤੁਸੀਂ ਇਹਨਾਂ ਦੀ ਹਾਈਟ ਚੈੱਕ ਕਰ ਸਕਦੇ ਹੋ। ਇਕੱਲਾ ਇਹ ਨਹੀਂ ਹੁੰਦਾ ਵੀ ਬੂਟਾ ਵੱਡਾ ਹੋਵੇ, ਆਪਣੀ ਜਿਹੜੀ ਥੈਲੀ ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਹੈਵੀ ਚ ਆ, ਇਹਨੂੰ ਦੋ ਬੰਦੇ ਚੱਕਣਗੇ ਇਹ ਵਾਲੇ ਅੰਬ ਨੂੰ। ਅੰਬਾਂ ਦੇ ਵਿੱਚ ਜੇ ਤੁਸੀਂ ਸਾਡੇ ਤੋਂ ਬੂਟਾ ਲੈਣਾ ਚਾਹੁੰਦੇ ਆ ਤਾਂ ਆਪਣਾ ਬੂਟਾ ਜੀ 250 ਰੁਪਏ ਤੋਂ ਸ਼ੁਰੂ ਹੋ ਜਾਂਦਾ ਛੋਟਾ ਬੂਟਾ, ਤੇ ਉਸ ਤੋਂ ਬਾਅਦ 300, 350, 400, 450, 500, 600, 700, 800। ਜਿਵੇਂ ਇਹ ਬੂਟਾ ਤੁਸੀਂ ਦੇਖ ਰਹੇ ਹੋ ਵੱਡਾ ਬੂਟਾ, ਇਹ 800 ਰੁਪਏ ਦਾ ਹੀ ਹੈਗਾ। ਇਹਨੂੰ ਅਗਲੇ ਸਾਲ ਫਲ ਆਊਗਾ। ਹੁਣ ਫਲ ਕਿਉਂ ਨਹੀਂ ਗਾ? ਕਿਉਂਕਿ ਅੰਬਾਂ ਦਾ ਮੌਸਮ ਹੈ ਨਹੀਂ ਗਾ, ਨਹੀਂ ਤਾਂ ਤੁਹਾਨੂੰ ਫਲ ਲੱਗਿਆ ਦਿਖਾਉਣਾ ਸੀਗਾ। ਜੇ ਤੁਸੀਂ ਸਾਡੇ ਕੋਲੇ ਮਾਰਚ ਦੇ ਮਹੀਨੇ ਆਉਂਗੇ, ਉਦੋਂ ਤੁਹਾਨੂੰ ਉਹਨਾਂ ਨੂੰ ਬੂਰ ਆਇਆ ਵੀ ਦਿਖਾਵਾਂਗੇ। ਤੇ ਇਹ ਜਿਹੜੇ ਅੰਬ ਅਗਲੇ ਸਾਲ ਇਹ ਫਲ ਦੇਣਗੇ, ਇਹ 800 ਰੁਪਏ ਦਾ। ਜੇ ਤੁਸੀਂ ਇਸ ਤੋਂ ਵੱਡਾ ਵੀ ਲੈਣਾ, 1500, 1600, 1800, 2000 ਤੱਕ ਇਹ ਜਿਹੜੇ ਵੱਡੇ ਅੰਬ ਆਪਣੇ ਕੋਲ ਮਿਲ ਜਾਣਗੇ। ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਅਲਫਾਂਸੋ ਵੈਰਾਈਟੀ ਆ ਜੀ ਇਹ ਅੰਬ ਦੀ, ਇਹ 450 ਰੁਪਏ ਦਾ ਅਸੀਂ ਬੂਟਾ ਸੇਲ ਕਰਦੇ ਹਾਂ। ਇਹਦੀ ਹਾਈਟ ਤੇ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਲੇ ਕੱਲੇ ਬੂਟੇ ਦੇ ਤੁਸੀਂ ਦੇਖ ਸਕਦੇ ਹੋ ਬੈਚ ਲੱਗਿਆ ਹੋਇਆ। ਇਹ ਨੀਗਾ ਵੀ ਕਹਿ ਕੇ ਹੋਰ ਗੱਲ ਤੇ ਦਿੱਤੀ ਹੋਰ ਹੋਊਗੀ। ਤੇ ਬਾਕੀ ਜਿਹੜੇ ਵੱਡੀ ਹਾਈਟ ਵਾਲੇ ਬੂਟੇ ਆ, ਪਿੱਛੇ ਕੇਸਰ ਅੰਬ ਪਿਆ ਗਾ, ਉਧਰ ਉਹ ਵੱਡਾ ਅਮਰਪਾਲੀ ਲੈ ਕੇ ਜਾਣਾ ਤਾਂ ਕਿਸੇ ਨੇ ਵੱਡੀ ਥੈਲੀ ਦੇ ਵਿੱਚ ਪਿਆ ਗਾ। ਬਾਕੀ ਤੁਸੀਂ ਦੇਖ ਸਕਦੇ ਹੋ ਵੱਡੀ ਪੱਧਰ ਦੇ ਬੂਟੇ ਆਪਣੇ ਕੋਲ ਪਏ ਆ, ਇਹ ਨੀਗਾ ਵੀ ਥੋੜ੍ਹੇ ਜਿਹੇ ਬੂਟੇ ਰੱਖੇ ਹੋਣਗੇ। ਤੇ ਆਪਣਾ ਜਿਹੜਾ ਕੰਮ ਆ ਜੈਨੂਅਨ ਕੰਮ ਆ, ਇਹ ਕੰਮ ਨੀਗਾ ਵੀ ਮੰਨ ਲਓ ਜੇ ਅਸੀਂ ਸਬਜ਼ੀਆਂ ਦੇ ਪਨੀਰੀਆਂ ਦਾ ਕੰਮ ਕੀਤਾ, ਉਹ ਵੀ ਅਸੀਂ ਫੁੱਲ ਗਰੰਟੀ ਵਾਲਾ ਕੰਮ ਕੀਤਾ। ਤੁਸੀਂ ਦੇਖਿਆ ਹੋਊਗਾ ਪਹਿਲਾਂ ਵੀ ਆਪਾਂ ਨੂੰ ਆਪਣੇ ਪੇਜਾਂ 'ਤੇ ਕਿੰਨਾ ਪਿਆਰ ਦਿੰਦੇ ਆ ਲੋਕ। ਜੇ ਅਸੀਂ ਹੁਣ ਫਲਦਾਰ ਬੂਟਿਆਂ ਦਾ ਵੀ ਕਰਦੇ ਹਾਂ, ਇਹ ਅਸੀਂ ਸ਼ੌਂਕ ਨਾਲ ਵਧੀਆ ਕੰਮ ਕਰਦੇ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਕੋਲੇ 5 ਗੱਡੀਆਂ ਤੋਂ ਪਹਿਲਾਂ ਫਲਦਾਰ ਬੂਟਿਆਂ ਨੇ ਆ ਚੁੱਕੀਆਂ ਗਾ। ਹੁਣ ਜਿਹੜਾ ਇੱਕ ਅਗਲੀ ਗੱਡੀ ਹੋਰ ਆ ਰਹੀ ਹੈ ਸਾਡੇ ਕੋਲੇ। ਅਸੀਂ ਜਿਹੜੇ ਹੁਣ ਪਾਮ ਆ, ਅਸੀਂ ਪਾਮ ਦਾ ਵੀ ਬਹੁਤ ਜਾਇਜ਼ ਰੇਟ ਰੱਖਿਆ ਗਾ। ਅਸੀਂ ਇਹਦੇ ਬਾਰੇ ਜਾਣ ਕੇ ਵੀ ਜ਼ਿਆਦਾ ਦੱਸ ਦੇਗੇ ਵੀਡੀਓ ਵਿੱਚ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ, ਆਪਣਾ ਰੇਟ ਜਾਇਜ਼ ਹੋਣ ਕਰਕੇ। ਆਹ ਅਜੇ ਕੱਲ੍ਹ ਗੱਡੀ ਆਈ ਆ ਜਿਹੜੀ ਆ ਤੁਸੀਂ ਦੇਖ ਰਹੇ ਹੋ, ਇਹ ਕੱਲ੍ਹ ਗੱਡੀ ਆਈ ਆ। ਤੇ ਇਹ ਤੁਸੀਂ ਦੇਖ ਰਹੇ ਹੋਗੇ ਇਹਦੇ ਵਿੱਚੋਂ ਕਿੰਨੇ ਬੂਟੇ ਚੱਕੇ ਗਏ ਆ ਅੱਜ ਹੀ। ਤੇ ਇਸ ਬਾਰੇ ਹੁਣ ਅਸੀਂ ਸੋਚਿਆ ਵੀ ਇਹ ਵੱਡੀ ਗੱਡੀ ਇਹਦੀ ਲਿਆ ਕੇ ਆਵਾਂਗੇ ਆਪਾਂ। ਜਿਵੇਂ ਇਹ ਬੂਟਾ ਅਸੀਂ 800 ਰੁਪਏ ਦੇ ਦੇ ਦਿੰਦੇ ਹਾਂ, ਇੰਨੀ ਹਾਈਟ ਵਾਲਾ ਹੈਗਾ। ਤੇ ਜਿਹਨੇ ਜ਼ਿਆਦਾ ਲੈ ਕੇ ਆਣੇ ਆ, ਉਹਦਾ ਕੋਈ 50-60 ਰੁਪਏ ਹੋਰ ਮਾਣ ਤਾਣ ਇਹਦੇ ਵਿੱਚ ਕਰ ਦਿੰਦੇ ਹਾਂ ਅਸੀਂ, ਇਕੱਠੇ ਕੋਈ 20 ਲੈਂਦਾ ਜਾਂ ਉਸ ਤਰੀਕੇ ਨਾਲ। ਬਾਕੀ ਤੁਹਾਨੂੰ ਹੋਰ ਵੈਰਾਈਟੀਆਂ ਜ਼ਰੂਰ ਦਿਖਾਵਾਂਗੇ।
ਦੇਖੋ ਬਈ, ਬਹੁਤ ਤਗੜੀ ਹਾਈਟ ਦੇ ਬੂਟੇ ਆ ਜਿਹੜੇ ਉਹ ਤੁਹਾਨੂੰ ਇੱਥੋਂ ਮਿਲ ਰਹੇ ਆ। ਪਾਮ ਦੀ ਹਾਈਟ ਚੈੱਕ ਕਰੋ ਤੁਸੀਂ, ਇਹ ਜਿਹੜਾ ਬਾਈ ਨੇ ਦੱਸਿਆ ਵੀ ਸਿਰਫ 800 ਦਾ ਬੂਟਾ ਹੈ ਤੇ ਬਾਕੀ ਵੱਧ ਬੂਟੇ ਲੈਣ ਵਾਲਿਆਂ ਦਾ ਮਾਣ ਤਾਣ ਆ ਜਿਹੜਾ ਉਹ ਪੈਸਿਆਂ ਦੇ ਵਿੱਚ ਹੋ ਜਾਂਦਾ। ਪਰ ਗੱਲ ਇਹ ਹੈ ਵੀ ਇਸੇ ਕਰਕੇ ਬਾਈ ਨੂੰ ਅਸੀਂ ਵੀ ਵਾਰ-ਵਾਰ ਕਸ਼ਟ ਦਿੰਨੇ ਆ ਵੀ ਚੰਗੀ ਸੋਚ ਤੇ ਚੰਗੀ ਖੇਤੀ ਵਾਲੀ ਉਹੀ ਗੱਲ ਹੈ ਵੀ ਇਹ ਰੇਟ ਪੱਖੋਂ ਤਾਂ ਜਾਇਜ਼ ਜਿੱਥੇ ਹੈਗੇ ਆ ਹੈਗੇ ਆ, ਪਰ ਕੁਆਲਿਟੀ ਪੱਖੋਂ ਉਹੀ ਚੀਜ਼ ਦਿੰਦੇ ਆ ਜਿਹੜੀ ਇਹ ਕਹਿੰਦੇ ਆ। ਤੇ ਫਿਰ ਜਿਹੜੀ ਬਾਈ ਤੁਹਾਨੂੰ ਗਿਆਨ ਆ ਨਾ, ਜਿਹੜਾ ਤੁਹਾਨੂੰ ਪਤਾ ਇਹਨਾਂ ਬੂਟਿਆਂ ਬਾਰੇ, ਲਾਉਣ ਬਾਰੇ, ਸਾਰਾ ਨਾਲ ਰਹਿੰਦੇ ਹੋ ਜਿੰਨਾ ਚਿਰ ਫਲ ਨਹੀਂ ਪੈਂਦਾ, ਉਹ ਸਭ ਤੋਂ ਸਲਾਹੁਣਯੋਗ ਗੱਲ ਆ ਤੁਹਾਡੀ। ਇਹ ਦਿਲੋਂ ਹੈ ਵੀ ਵਾਕਈ ਤੁਸੀਂ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਤੇ ਉਹਨਾਂ ਘਰੇਲੂ ਬਗੀਚੀ ਵਾਲਿਆਂ ਦੇ ਨਾਲ ਖੜਦੇ ਹੋ।
ਅਸੀਂ ਕੋਈ ਵੀ ਕੰਮ ਆ ਬਾਈ ਜੀ, ਅਸੀਂ ਨਾ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਹੈ, ਸਾਰਾ ਕੁਝ ਦਿੱਤਾ ਮਾਲਕ ਨੇ, ਬਹੁਤ ਕੁਝ ਆ। ਅਸੀਂ ਜੇ ਸਬਜ਼ੀਆਂ ਦੀ ਨਰਸਰੀ ਸ਼ੁਰੂ ਕੀਤੀ ਸੀ, ਉਹ 8 ਮਰਲਿਆਂ ਤੋਂ ਸ਼ੁਰੂ ਕੀਤੀ ਸੀ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ 8 ਏਕੜ ਦੇ ਵਿੱਚ ਹੋ ਗਈ ਹੈ। ਇੱਕ ਅੱਗੇ ਆਪਾਂ ਫਾਰਮ ਬਣਾਇਆ ਹੈਗਾ। ਤੇ ਹੁਣ ਜੇ ਫਲਦਾਰ ਬੂਟਿਆਂ ਦਾ ਅਸੀਂ ਕੰਮ ਸ਼ੁਰੂ ਕੀਤਾ ਸੀਗਾ ਸਾਨੂੰ 3-4 ਸਾਲ ਪਹਿਲਾਂ, ਉਦੋਂ ਅਸੀਂ ਛੋਟੇ ਪੱਧਰ ਤੋਂ ਸ਼ੁਰੂ ਕਰਕੇ ਤੇ ਇਹਨੂੰ ਵਧੀਆ ਤਰੀਕੇ ਨਾਲ ਵੱਡੇ ਪੱਧਰ ਤੇ ਲੈ ਕੇ ਗਏ ਹਾਂ। ਤੇ ਤੁਹਾਨੂੰ ਪਤਾ ਹੀ ਆ ਵੀ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਾਂ ਪਿੰਡ ਵਿੱਚ ਬੈਠੇ ਹਾਂ ਤੇ ਪਿੰਡ ਵਿੱਚ ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਗਾਹਕ ਕਿੰਨਾ ਜ਼ਿਆਦਾ ਆ ਰਿਹਾ ਹੈਗਾ। ਜੇ ਕੁਆਲਿਟੀ ਹੈਗੀ ਆ, ਇੰਨੀ ਦੂਰ ਦੂਰ ਤੋਂ ਲੋਕ ਆਉਂਦੇ ਹੈਗੇ, ਨਹੀਂ ਤਾਂ ਨਰਸਰੀਆਂ ਸਾਡੇ ਤੋਂ ਬਹੁਤ ਤਗੜੀਆਂ ਪਈਆਂ, ਜਾਂ ਕਈ ਥੋੜ੍ਹੇ ਜਿਹੇ ਬੂਟੇ ਲਿਆ ਕੇ ਰੱਖ ਲੈਂਦੇ, ਉਹ ਵੀ ਨਰਸਰੀਆਂ ਹੈਗੀਆਂ। ਪਰ ਜੇ ਅਸੀਂ ਕੁਆਲਿਟੀ ਸੇਲ ਕਰਦੇ ਹਾਂ ਜਾਂ ਜਿਹਨੂੰ, ਕਿਉਂਕਿ ਸਾਡੇ 'ਤੇ ਯਕੀਨ ਕਰਦਾ ਕੋਈ ਵੀ। ਅੱਗੇ ਸਾਡੇ ਕੋਲ ਗਾਹਕ ਆਉਂਦੇ, ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਵੀ ਜੇ ਜ਼ਿਮੀਂਦਾਰ ਜ਼ਿਮੀਂਦਾਰ ਨੂੰ ਲੁੱਟੂਗਾ ਤਾਂ ਜ਼ਿਮੀਂਦਾਰ ਜਾਊਗਾ ਕਿੱਥੇ? ਉਹ ਗੱਲ ਆ ਵੀ ਅਸੀਂ ਜਾਇਜ਼ ਰੇਟ 'ਤੇ ਬੂਟੇ ਦਿੰਦੇ ਹਾਂ। ਇਹ ਨਹੀਂ ਗਾ ਵੀ ਮੰਨ ਲਓ ਜਿਹੜੀ ਚੀਜ਼ ਦਾ ਅਸੀਂ ਕਮਾਈ ਕਰਦੇ ਹਾਂ, ਇਹ ਨਹੀਂ ਗਾ ਵੀ ਅਸੀਂ ਕਮਾਈ ਨਹੀਂ ਕਰਦੇ, ਕਮਾਈ ਕਰਦੇ ਹਾਂ, ਪਰ ਅਸੀਂ ਇੰਨਾ ਜ਼ਿਆਦਾ ਮਾਰਜਨ ਨਹੀਂ ਰੱਖਿਆ ਬੂਟਿਆਂ ਦੇ ਵਿੱਚ। ਜਿੰਨਾ ਕੁ ਲੋੜ ਆ ਓਨਾ ਕੁ ਮਾਰਜਨ ਰੱਖਿਆ ਗਾ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਲੇਬਰ ਵੀ ਬਹੁਤ ਕੰਮ ਕਰਦੀ ਆ ਤੇ ਫਲਦਾਰ ਬੂਟੇ ਜਿਹੜੇ ਮਿਲਦੇ ਆ ਸਾਡੇ ਕੋਲੋਂ ਵਧੀਆ A1 quality ਦੇ ਮਿਲਦੇ ਆ। ਅਸੀਂ ਇੱਦੋਂ ਪਹਿਲਾਂ 2 ਮਹੀਨੇ ਜਿਹੜੇ ਸਮਾਂ ਨਹੀਂ ਸੀਗਾ ਬੂਟੇ ਲਾਉਣ ਦਾ, ਜੇ ਸਾਡੇ ਕੋਲ ਗਾਹਕ ਕੋਈ ਆਉਂਦਾ ਸੀ ਅਸੀਂ ਮੋੜ ਦਿੰਦੇ ਸੀ। ਅਸੀਂ ਉਹਨੂੰ ਕਹਿੰਦੇ ਸੀ ਬਈ ਹੁਣ ਫਲਦਾਰ ਬੂਟੇ ਲਾਉਣ ਦਾ ਨਹੀਂ ਸਮਾਂ ਗਾ, ਜਦੋਂ ਸਹੀ ਸਮਾਂ ਹੋਊਗਾ ਉਦੋਂ ਸਾਡੇ ਕੋਲ ਵੈਰਾਈਟੀ ਤੁਹਾਨੂੰ ਇਸ ਤਰੀਕੇ ਨਾਲ ਹੀ ਫੁੱਲ ਹੀ ਦੇਖਣ ਨੂੰ ਮਿਲੂਗੀ। ਜਦੋਂ ਸਮਾਂ ਸਹੀ ਨਾ ਹੋਊਗਾ ਬੂਟਾ ਲਾਉਣ ਦਾ, ਉਦੋਂ ਅਸੀਂ ਇੱਕ ਬੂਟਾ ਵੀ ਸੇਲ ਨਹੀਂ ਕਰਦੇ, ਆਏ ਗਾਹਕ ਅਸੀਂ ਮੋੜੇ ਆ। ਜਦੋਂ ਹੁਣ ਸਮਾਂ ਗਾ, ਹੁਣ ਅਸੀਂ ਹਰੇਕ ਬੂਟਾ ਦਿੰਦੇ ਹਾਂ ਤੇ ਬਾਕੀ ਤੁਹਾਨੂੰ ਅਸੀਂ ਬੂਟੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿਹੜੇ ਕਿਹੜੇ ਸਾਡੇ ਕੋਲੋਂ ਮਿਲਣਗੇ। ਜਿਵੇਂ ਆਹ ਤੁਸੀਂ ਨਿੰਬੂ ਦਾ ਬੂਟਾ ਦੇਖ ਰਹੇ ਹੋ ਨਾ, ਇਹਨੂੰ ਆਮ ਕਾਗਜ਼ੀ ਕਹਿ ਕਹਿ ਕੇ ਵੇਚ ਦਿੰਦੇ ਆ ਇਹ, ਪਰ ਕੁੰਭ ਕਾਠ ਵੈਰਾਈਟੀ ਹੁੰਦੀ ਆ ਇਹ। ਇਹਦੇ ਵਿੱਚ ਸਾਡੇ ਕੋਲ ਨਿੰਬੂ ਦੇ ਵਿੱਚ ਸੀਡਲੈਸ ਨਿੰਬੂ, ਕੁੰਭ ਕਾਠ ਨਿੰਬੂ, ਕਾਗਜ਼ੀ ਨਿੰਬੂ, ਬਾਲਾਜੀ ਨਿੰਬੂ, ਕਲਕੱਤੇ ਵਾਲਾ ਨਿੰਬੂ, ਸਾਰੀਆਂ ਵੈਰਾਈਟੀਆਂ ਤੁਹਾਨੂੰ ਸਾਡੇ ਕੋਲ ਨਿੰਬੂ ਦੇ ਵਿੱਚ ਮਿਲਣਗੀਆਂ। ਬਾਕੀ ਜੇ ਤੁਸੀਂ ਅਮਰੂਦ ਦੇਖ ਰਹੇ ਹੋ, ਸਾਡੇ ਕੋਲੇ ਅਮਰੂਦ ਦੇ ਵਿੱਚ ਵੀ 6-7 ਵੈਰਾਈਟੀਆਂ ਆਈਆਂ, ਜਿਵੇਂ ਹਿਸਾਰ ਸਫੈਦਾ, Taiwan pink, Taiwan white, red diamond, KG, ਇੱਕ ਦੋ ਵੈਰਾਈਟੀਆਂ ਅਮਰੂਦ ਦੀਆਂ ਸਾਡੇ ਕੋਲ ਹੋਰ ਮਿਲ ਜਾਣਗੀਆਂ। ਤੇ ਬਾਕੀ ਤੁਹਾਨੂੰ ਅਸੀਂ ਮੋਟਾ ਮੋਟਾ ਤੁਹਾਨੂੰ ਦੱਸ ਦਿੰਦੇ ਹਾਂ, ਤੁਹਾਨੂੰ ਬੈਨਰ ਦਿਖਾ ਦਿੰਦੇ ਹਾਂ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰੇਕ ਬੂਟਾ ਜਿਹੜਾ ਵੀ ਬੈਨਰ ਦੇ ਅਸੀਂ ਉੱਤੇ ਦਿੱਤਾ ਹੋਇਆ ਉਹ ਸਾਡੇ ਕੋਲ ਇਸ ਟਾਈਮ ਉਪਲਬਧ ਹੈਗਾ। ਇਹ ਫਲਦਾਰ ਬੂਟੇ ਜਿਹੜੇ ਆਪਾਂ 2 ਮਹੀਨੇ, ਜਿਹੜਾ ਆਹ ਮਹੀਨੇ ਚੱਲੀ ਜਾਂਦਾ ਅਗਸਤ ਤੇ ਸਤੰਬਰ ਤੇ ਅਕਤੂਬਰ ਦੇ ਪਹਿਲੇ 2 ਹਫ਼ਤਿਆਂ ਦੇ ਵਿੱਚ ਵਿੱਚ ਬੂਟਾ ਆਪਾਂ ਜਿਹੜਾ ਲਾ ਸਕਦੇ ਹਾਂ। ਉਸ ਟਾਈਮ 'ਤੇ ਸਾਡੇ ਕੋਲ ਫੁੱਲ ਬੂਟਾ ਤੁਹਾਨੂੰ ਜਿਹੜਾ ਉਪਲਬਧ ਮਿਲੂਗਾ। ਉਸ ਤੋਂ ਬਾਅਦ ਚੋਂ ਗਾਂਹ ਜਿਹੜਾ ਇਹਦਾ ਸੀਜ਼ਨ ਸ਼ੁਰੂ ਹੁੰਦਾ ਗਾ ਜੜ ਵਾਲੇ ਬੂਟਿਆਂ ਦਾ, ਥੈਲੀ ਵਾਲੇ ਬੂਟਿਆਂ ਦਾ, ਉਹ ਫਰਵਰੀ ਦੇ ਵਿੱਚ ਸ਼ੁਰੂ ਹੁੰਦਾ ਗਾ, ਉਦੋਂ ਤਾਂ ਤੁਹਾਨੂੰ ਚਲੋ ਉਦੋਂ ਦਰਸ਼ਨ ਕਰਾਵਾਂਗੇ। ਹੁਣ ਜਿਹੜੇ ਤੁਸੀਂ ਮੋਟਾ ਮੋਟਾ ਨਿਗਾਹ ਮਾਰ ਲਓ, ਜੇ ਆਪਾਂ ਵੈਰਾਈਟੀ ਦੇ ਵਿੱਚ ਜਾਵਾਂਗੇ ਸਾਡੇ ਕੋਲ ਸੇਬ ਮਿਲ ਜੂਗਾ ਜੀ, 2 ਵੈਰਾਈਟੀਆਂ ਸੇਬ ਦੀਆਂ, ਹਰਮਨ 99 ਤੇ ਅੰਨਾ ਵੈਰਾਈਟੀਆਂ ਅੰਨਾ ਮਿਲ ਜੂਗਾ। ਬਾਕੀ ਤੁਹਾਨੂੰ ਹੁਣ ਬੈਨਰ ਤੇ ਦਿਖਾਈ ਦਿੰਦੇ ਹਾਂ। ਬਾਕੀ ਜਿਹੜੇ ਆਹ ਫਲਦਾਰ ਬੂਟੇ ਤੁਸੀਂ ਬੈਨਰ ਤੇ ਲੱਗੇ ਦੇਖ ਸਕਦੇ ਹੋ, ਸੇਬ, ਅੰਬ, ਅਮਰੂਦ, ਲੀਚੀ, ਕਿੰਨੂ, ਮੌਸੰਮੀ, ਮਾਲਟਾ, ਸੰਤਰਾ, ਡੇਜ਼ੀ, ਚਕੋਤਰਾ, ਨਿੰਬੂ, ਕਟਹਲ, ਚੀਕੂ, ਜਾਮਣ, ਚਿੱਟੀ ਜਾਮਣ, ਫਾਲਸਾ, ਅੰਜੀਰ, ਅਨਾਰ, ਲਾਲ ਅਮਰੂਦ, ਜਿਵੇਂ ਰੈੱਡ ਡਾਇਮੰਡ ਇਹਦੇ ਵਿੱਚ, ਜਾਂ ਸਾਡੇ ਕੋਲ ਤਾਈਵਾਨ ਪਿੰਕ ਆ, ਸੀਤਾਫਲ, ਔਲਾ, ਬੇਰੀ, ਕੇਲਾ, ਰਾਮਫਲ, ਜਿੰਨੇ ਵੀ ਫਲ ਇਹ ਦਿੱਤੇ ਹੋਏ ਆ ਇਹ ਸਾਡੇ ਕੋਲ ਉਪਲਬਧ ਮਿਲਣਗੇ।
ਇਹ ਆਪਣੇ ਪੰਜਾਬ ਦੇ ਵਿੱਚ ਵਧੀਆ ਹੋ ਜਾਂਦੇ ਆ। ਇਹ ਸਾਰੇ ਜਿਹੜੇ ਆਪਣੇ ਕੋਲ ਜਿਹੜੇ ਇਸ ਟਾਈਮ ਤੇ ਉਪਲਬਧ ਆ। ਜੇ ਤੁਸੀਂ ਲੈ ਕੇ ਜਾਣੇ ਆ ਫਲਦਾਰ ਬੂਟੇ, ਆਪਣਾ ਪਿੰਡ ਹੈਗਾ ਜੀ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਜੇ ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਸਰਚ ਕਰੋਗੇ ਚੰਗੀ ਸੋਚ ਚੰਗੀ ਖੇਤੀ ਲਿਖ ਕੇ, ਤਾਂ ਸਾਡੀ ਲੋਕੇਸ਼ਨ ਆ ਜਾਊਗੀ ਜੀ। ਬਾਕੀ ਜਿਹੜਾ ਚੈਨਲ ਆ ਸਾਡਾ, ਉਹ ਸਾਰਿਆਂ ਨੂੰ ਪਤਾ ਹੀ ਆ ਵੀ ਇਕੱਲਾ ਅਸੀਂ ਬੂਟੇ ਸੇਲ ਕਰਨ ਦਾ ਕੰਮ ਨਹੀਂ ਕਰਦੇ ਜਾਂ ਅਸੀਂ ਸਬਜ਼ੀਆਂ ਇਕੱਲਾ ਲਵਾਉਣ ਦਾ ਕੰਮ ਹੀ ਨਹੀਂ ਕਰਦੇ। ਅਸੀਂ ਜਾਣਕਾਰੀ ਵੀ ਵੱਧ ਤੋਂ ਵੱਧ ਜਾਣਕਾਰੀ ਹਫ਼ਤੇ ਦੇ ਵਿੱਚ ਇੱਕ ਦੋ ਵੀਡੀਓ ਅਸੀਂ ਪਾਉਣੀ ਆ ਵੀ ਜਿਹੜੇ ਜਿਹੜੇ ਸਾਡੇ ਤੋਂ ਕਿਸਾਨ ਭਰਾ ਫਲਦਾਰ ਬੂਟੇ ਜਾਂ ਸਬਜ਼ੀਆਂ ਦੇ ਪਨੀਰੀਆਂ ਲੈ ਕੇ ਜਾਂਦੇ, ਉਹਨਾਂ ਨੂੰ ਚੰਗੀ ਜਾਣਕਾਰੀ ਮਿਲ ਸਕੇ ਤੇ ਉਹਨੂੰ ਚੰਗੀ ਦੇਖ ਰੇਖ ਕਰ ਸਕਣ।
ਜੀ ਬਿਲਕੁਲ ਜੀ, ਤੁਸੀਂ ਬਾਈ ਜੀ ਦੇ ਇਸ ਪੇਜ ਤੇ ਇਹ ਜਾਣਕਾਰੀਆਂ ਵੀ ਲੈ ਸਕਦੇ ਹੋ। ਤੇ HMR nursery ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਕੌਣੀ ਹੈ ਤੇ ਲੋਕੇਸ਼ਨ ਤੇ ਗੂਗਲ ਮੈਪ ਕਰਕੇ ਤੁਸੀਂ ਚੰਗੀ ਸੋਚ ਚੰਗੀ ਖੇਤੀ ਇਸ ਜਗ੍ਹਾ ਤੇ ਪਹੁੰਚ ਕੇ ਤੁਸੀਂ ਇਹ ਨਰਸਰੀ ਤੋਂ ਫਲਦਾਰ ਬੂਟੇ ਜਿੰਨੇ ਬਾਈ ਜੀ ਹੋਰਾਂ ਨੇ ਗਿਣਾਏ ਆ ਉਹ ਤੁਸੀਂ ਲੈ ਸਕਦੇ ਹੋ।
ਇੱਕ ਹੋਰ ਗੱਲ ਆ ਵੀ ਅਸੀਂ ਜਿਹੜਾ ਇਹ ਕੰਮ ਆਗਾ, ਇਹ ਇੱਕ ਇਹ ਭਰਾ ਬੈਠਾ ਗਾ ਰਣਧੀਰ, ਰਣਧੀਰ ਤੇ ਮੈਂ ਅਸੀਂ ਛੋਟੇ ਹੁੰਦੇ ਤੋਂ ਹੀ ਇਕੱਠੇ ਪੜ੍ਹੇ ਆ ਤੇ ਇਹ ਕੰਮ ਅਸੀਂ ਸਾਂਝੇ ਤੌਰ ਤੇ ਸ਼ੁਰੂ ਕੀਤਾ। ਅੱਜ ਇਹਨੂੰ ਅਸੀਂ 8 ਕਿੱਲਿਆਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਵੱਡੀ ਪੱਧਰ ਤੇ ਅਸੀਂ ਜਿਵੇਂ ਹੋਰ ਸਬਜ਼ੀਆਂ ਦੀਆਂ ਪਨੀਰੀਆਂ, ਲੱਖਾਂ ਬੂਟਾ ਗੋਭੀ ਦਾ ਜਾਂ ਮੰਨ ਲਓ ਪਿਆਜ਼ ਦੀਆਂ ਅਸੀਂ ਕਿੱਲਿਆਂ ਦੇ ਕਿੱਲੇ ਵੱਡੀ ਪੱਧਰ ਤੇ ਤਿਆਰ ਕਰਨ ਲੱਗ ਗਏ। ਸੋ ਜੇ ਅਸੀਂ ਮਿਹਨਤ ਕੀਤੀ ਆ, ਸੋ ਅੱਜ ਸਾਨੂੰ ਇਹਦਾ ਰਿਜ਼ਲਟ ਵੀ ਮਿਲ ਰਿਹਾ। ਦੋਵੇਂ ਭਰਾਵਾਂ ਨੇ ਰਲ ਕੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ ਲੋਕਾਂ ਦਾ, ਕਿਉਂਕਿ ਅਸੀਂ ਕੁਆਲਿਟੀ ਸੇਲ ਕਰਦੇ ਹਾਂ। ਹੁਣ ਤੁਸੀਂ ਜਿਹੜਾ ਅਗਲਾ ਸਵਾਲ ਪੁੱਛਿਆ ਸੀਗਾ, ਉਹ ਤੁਸੀਂ ਪੁੱਛ ਸਕਦੇ ਹੋ।
ਜੀ ਬਿਲਕੁਲ ਜੀ, ਇਹ ਗੱਲ ਹੁੰਦੀ ਆ ਵੀ ਜਦੋਂ ਰਲ ਕੇ ਅਸੀਂ ਕਿਸੇ ਕੰਮ ਨੂੰ ਕਰਦੇ ਹਾਂ ਤਾਂ ਉਹ ਮੈਨੂੰ ਲੱਗਦਾ ਉਹਦੇ ਵਿੱਚ ਵਾਧਾ ਜ਼ਰੂਰ ਹੁੰਦਾ। ਤੇ ਜੇ ਉਹ ਵਾਧਾ ਤਾਂ ਹੁੰਦਾ ਜੇ ਅਸੀਂ ਲੋਕਾਂ ਨੂੰ ਕੁਆਲਿਟੀ ਦਿੰਨੇ ਆ, ਲੋਕਾਂ ਦੇ ਨਾਲ ਖੜਦੇ ਆ। ਤੇ ਇਹ ਕੰਮ ਹੈ ਹੀ ਇਦਾਂ ਦਾ। ਤੇ ਜਿਹੜਾ ਕੰਮ ਸ਼ੁਰੂ ਕੀਤਾ ਬਾਈ ਜੀ ਨੇ ਚੰਗੀ ਸੋਚ ਤੇ ਚੰਗੀ ਖੇਤੀ, ਉਹ ਚੰਗੀ ਸੋਚ ਪਹਿਲਾਂ ਆਉਂਦੀ ਹੈ, ਚੰਗੀ ਖੇਤੀ ਚੰਗੀ ਸੋਚ ਦੇ ਨਾਲ ਹੀ ਜਿਹੜੀ ਹੈਗੀ ਆ ਉਹ ਆ ਸਕਦੀ ਹੈ। ਤਾਂ ਬਾਈ ਜੀ ਇਸ ਨਰਸਰੀ ਤੇ ਜਿੰਨੇ ਫਲਦਾਰ ਬੂਟੇ ਤੁਸੀਂ ਗਿਣਾਏ ਇਸ ਵੇਲੇ ਹੈ, ਤਾਂ ਜੇਕਰ ਕੋਈ ਕਿਸਾਨ ਭਰਾ ਆਉਂਦਾ ਹੈ ਇਸ ਵੇਲੇ ਤਾਂ ਇਹ ਸਮਾਂ ਦੱਸ ਦਿਓ ਵੀ ਇਸ ਸਮੇਂ ਤੱਕ ਜਿਹੜੇ ਫਲਦਾਰ ਬੂਟੇ ਹੈਗੇ ਆ ਉਹ ਲੱਗ ਸਕਦੇ ਆ ਤੇ ਉਹ ਜਾਇਜ਼ ਆ ਜੇਕਰ ਤੁਹਾਡੇ ਤੋਂ ਇਸ ਸਮੇਂ ਤੋਂ ਪਹਿਲਾਂ ਪਹਿਲਾਂ ਲੈ ਜਾਣ।
ਇਹ ਜਿਹੜਾ ਅਗਸਤ ਮਹੀਨਾ ਚੱਲੀ ਜਾਂਦਾ, ਉਸ ਤੋਂ ਬਾਅਦ ਜਿਹੜਾ ਸਤੰਬਰ ਆ, ਉਸ ਤੋਂ ਬਾਅਦ ਅੱਧ ਅਕਤੂਬਰ ਤੱਕ ਆਪਣੇ ਕੋਲ ਇਹ ਅਵੇਲੇਬਲ ਸਾਰਾ ਬੂਟਾ ਤੁਹਾਨੂੰ ਮਿਲੂਗਾ। ਉਸ ਤੋਂ ਬਾਅਦ ਇਹਦਾ ਜਿਹੜਾ ਠੰਡ ਸ਼ੁਰੂ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਫਲਦਾਰ ਬੂਟਾ ਲੱਗਣ ਦਾ ਜਿਹੜਾ ਸਹੀ ਸਮਾਂ ਨਹੀਂ ਰਹਿੰਦਾ ਗਾ। ਉਦੋਂ ਫਿਰ ਜਿਹੜੇ ਮੈਂ ਆੜੂ, ਆਲੂ ਬੁਖਾਰੇ, ਬੱਗੂ ਗੋਸ਼ੇ ਆ, ਇਹ ਪੱਤੇ ਸਿੱਟਣ ਲੱਗ ਜਾਂਦੇ ਆ ਤੇ ਹੋਰ ਵੈਰਾਈਟੀਆਂ ਲੱਗ ਵੀ ਸਕਦੀਆਂ ਜੇ ਲਾਉਣੀਆਂ ਤਾਂ, ਪਰ ਉਸ ਤੋਂ ਬਾਅਦ ਫਿਰ ਗਾਂਹ ਜਾ ਕੇ ਫਰਵਰੀ ਦੇ ਵਿੱਚ ਜਿਹੜਾ ਬੂਟਾ ਸਹੀ ਲੱਗਦਾ ਥੈਲੀ ਵਾਲਾ, ਉਹ ਜਾਂ ਜਨਵਰੀ ਦਸੰਬਰ ਦੇ ਵਿੱਚ ਵੀ ਜਿਹੜੇ ਜੜ ਵਾਲੇ ਬੂਟੇ ਸਿੱਧੇ ਲੱਗ ਜਾਂਦੇ ਆ, ਉਹ ਉਦੋਂ ਵੀ ਮਿਲ ਜਾਣਗੇ। ਬਾਕੀ ਇਸ ਸਮੇਂ ਤੇ ਹੁਣ ਜੇ ਤੁਸੀਂ ਫਲਦਾਰ ਬੂਟੇ ਲੈ ਕੇ ਜਾਣੇ ਆ ਜਾਂ ਡੈਕੋਰੇਸ਼ਨ ਵਾਲੇ ਪਾਮ ਵਗੈਰਾ, ਉਹ ਸਾਡੇ ਕੋਲ ਇਸ ਸਮੇਂ ਤੇ ਤੁਹਾਨੂੰ ਮਿਲ ਜਾਣਗੇ।
ਜੀ ਤਾਂ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਾਣਕਾਰੀਆਂ ਸਾਡੇ ਚੈਨਲ ਤੇ ਸਾਡੇ ਸਰੋਤਿਆਂ ਦੇ ਨਾਲ ਸਾਂਝੀਆਂ ਕੀਤੀਆਂ, ਬਹੁਤ ਬਹੁਤ ਸ਼ੁਕਰੀਆ।
ਜੀ ਆਇਆਂ ਨੂੰ, ਧੰਨਵਾਦ।
ਜੀ ਤਾਂ ਸਰੋਤਿਓ, ਇਹ ਜਾਣਕਾਰੀ ਸੀ HMR nursery ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੌਣੀ ਤੋਂ। ਇਹ ਜਾਣਕਾਰੀਆਂ ਤੁਹਾਨੂੰ ਕਿਵੇਂ ਲੱਗੀਆਂ, ਆਪਣੀ ਪ੍ਰਤੀਕਿਰਿਆ ਵੀ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।